ਤੁਸੀਂ ਦੇਖ ਰਹੇ ਹੋ ਚੌਵੀ Punjab News. ਇੱਕ ਨਿੱਜੀ ਬੱਸ ਸੜਕ ਥੱਲੇ ਉਤਰ ਤੇ ਬਚ ਗਈ, ਵੱਡਾ ਹਾਦਸਾ ਹੋਣੋਂ ਟਲ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਸ਼ੇਰੋ ਕੰਪਨੀ ਦੀ ਇਹ ਬੱਸ ਬੁਢਲਾਡਾ ਤੋਂ ਚੀਮਾ ਮੰਡੀ ਨੂੰ ਜਾ ਰਹੀ, ਜਿਸ ਨੂੰ ਕਿ ਕਾਲਾ ਸਿੰਘ ਡਰਾਈਵਰ ਨਾਮਕ ਵਿਅਕਤੀ ਚਲਾ ਰਿਹਾ ਸੀ। ਉਹ ਦੋਦੜੇ ਤੋਂ ਗੜ੍ਹਦੀ ਵਿਚਕਾਰ ਪਹੁੰਚਿਆ ਤਾਂ ਸੜਕ ਖਰਾਬ ਤੋਂ ਅੱਗੇ ਵਹੀਕਲ ਆਉਣ ਕਰਕੇ ਬੱਸ ਇੱਕਦਮ ਸੜਕ ਤੋਂ ਥੱਲੇ ਉਤਰ ਗਈ। ਕੁਝ ਸਵਾਰੀਆਂ ਦੇ ਹਫੜਾ ਦਫੜੀ ਮਚ ਗਈ। ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੀ ਸਵਾਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਹਨ ਅਤੇ ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਜਗਸੀਰ ਸਿੰਘ ਨੇ ਕਿਹਾ ਕਿ ਨਿਕੰਮੀ ਸਰਕਾਰ ਦੇ ਚੱਲਦਿਆਂ ਸੜਕਾਂ ਦਾ ਬੁਰਾ ਹਾਲ ਹੋਣ ਕਾਰਨ ਇਸ ਤਰ੍ਹਾਂ ਹਾਦਸੇ ਆਮ ਵਾਪਰਦੀਆਂ ਨਜ਼ਰ ਆ ਰਹੀਆਂ ਹਨ। ਬੱਸ ਦੇ ਡਰਾਈਵਰ ਕਾਲਾ ਸਿੰਘ ਨੇ ਦੱਸਿਆ ਕਿ ਅੱਗੇ ਤੇਜ਼ ਰਫ਼ਤਾਰ ਕਾਰ ਆਈ ਸੀ, ਜਿਸ ਨੂੰ ਸਾਈਡ ਦੇਣ ਦੇ ਲਈ ਬੱਸ ਕੱਚੇ ਰਸਤੇ ਉਤਾਰਨ ਦੀ ਕੋਸ਼ਿਸ਼ ਉਹ ਕਰਦਿਆਂ ਇਹ ਬੱਸ ਖੇਤਾਂ ਦੇ ਵਿੱਚ ਟੇਢੀ ਹੋਈ ਆਉਗੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਾਈਡਰਾ ਦੀ ਮਦਦ ਦੇ ਨਾਲ ਬੱਸ ਨੂੰ ਖੇਤਾਂ ਦੇ ਬਾਹਰ ਕੱਢਿਆ ਜਾ ਰਿਹਾ ਹੈ ਤੇ ਜਗਤਾਰ ਸਿੰਘ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਟੁੱਟੀਆਂ ਸੜਕਾਂ ਦੀ ਮੁਰੰਮਤ ਕੀਤੀ ਜਾਵੇ ਤੇ ਇਹਨਾਂ ਦਾ ਹਾਦਸਿਆਂ ਦਾ ਸ਼ਿਕਾਰ ਹੋਣ ਤੋਂ ਬਚਾਅ ਹੋ ਸਕੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਹੈਲਡਰਾਂ ਦੀ ਮਦਦ ਦੇ ਨਾਲ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਕਿਉਂਕਿ ਅਗਰ ਗੱਲ ਕਰੀਏ ਕੁਝ ਦਿਨ ਪਹਿਲਾਂ ਹੀ ਇੱਥੇ ਹਾਦਸੇ ਹੋ ਕੇ ਹਟੇ ਹਨ। ਕੁਝ ਗੱਲ ਕਰੀਏ ਤਾਂ ਕੱਲ੍ਹ ਵੀ ਤਾਜ਼ਾ ਹਾਦਸਾ ਹੋਇਆ, ਜਿਹਦੇ ਵਿੱਚ ਕਿ ਕਾਫੀ ਸਵਾਰੀਆਂ ਦਾ ਜਿੱਥੇ ਮੌਤਾਂ ਦੇ ਨੁਕਸਾਨ ਫੱਟੜ ਹੋਈਆਂ ਹਨ। ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਿੱਜੀ ਬੱਸ ਦੀ ਖੜੀ ਜੋ ਕਿ ਟੇਢੀ ਹੋਈ ਖੜੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਕੋਈ ਵੀ ਬੜਾ ਹਾਦਸਾ ਹੋ ਸਕਦਾ ਸੀ, ਅਗਰ ਮੌਕੇ ਤੇ ਡਰਾਈਵਰ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਇਹ ਬਚਾਅ ਹੋ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕ ਖੜੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਹਾਈਡਰਾ ਦੀ ਮਦਦ ਦੇ ਨਾਲ ਜਿੱਥੇ ਇਸ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ ਸੀ ਅਤੇ ਕੋਸ਼ਿਸ਼ ਕੀਤੀ ਗਈ ਤੇ ਬਾਹਰ ਕੱਢਿਆ ਗਿਆ, ਜਿਸ ਦੇ ਨਾਲ ਕੋਈ ਵੀ ਵੱਡੀ ਪੱਧਰ ਤੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਕਿਉਂਕਿ ਅਗਰ ਗੱਲ ਕਰੀਏ ਸਰਕਾਰ ਵੱਲੋਂ ਪਹਿਲਾਂ ਵੀ ਕੋਈ ਵੀ ਕੁਝ ਦਿਨ ਪਹਿਲਾਂ ਬਠਿੰਡਾ ਦੇ ਵਿੱਚ ਵੀ ਐਕਸੀਡੈਂਟ ਦੇ ਵਿੱਚ ਸਵਾਰੀਆਂ ਦਾ ਨੁਕਸਾਨ ਕਾਫੀ ਹੋਇਆ ਸੀ। ਉੱਥੇ ਹੀ ਕੱਲ੍ਹ ਗੱਲ ਕਰੀਏ, ਕੱਲ੍ਹ ਵੀ ਬੱਸ ਜੋ ਕਿ ਇੱਕ ਸੇਮ ਨਾਲੇ ਵਿੱਚ ਗਿਰਨ ਦੇ ਨਾਲ ਕਾਫੀ ਨੁਕਸਾਨ ਤੇ ਪੀਆਰਟੀਸੀ ਬੱਸ ਦਾ ਵੀ ਹੋਇਆ ਸੀ। ਪਰ ਪਤਾ ਨਹੀਂ ਕਾਰਨ ਕੀ ਬਣ ਰਹੇ ਨੇ, ਕੁਝ ਦਿਨਾਂ ਤੋਂ ਬੱਸ ਹਾਦਸੇ ਬਹੁਤ ਵੱਧ ਚੁੱਕੇ ਹਨ ਪੰਜਾਬ ਦੇ ਵਿੱਚ। ਇਸ ਘਟਨਾ ਦੇ ਨਾਲ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਜਿਸ ਨੂੰ ਲੈ ਕੇ ਸਰਕਾਰਾਂ ਨੂੰ ਇਸ ਦੇ ਉੱਪਰ ਧਿਆਨ ਦੇਣ ਦੀ ਸਭ ਤੋਂ ਵੱਡੀ ਲੋੜ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੈਡਰ ਦੀ ਮਦਦ ਦੇ ਨਾਲ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਉਸ ਨੂੰ ਬੱਸ ਨੂੰ ਬਾਹਰ ਕੱਢ ਲਿਆ ਗਿਆ। ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਉਗਰਾਹਾਂ ਯੂਨੀਅਨ ਦੇ ਆਗੂ ਸਾਹਿਬਾਨ ਅਤੇ ਬੱਸ ਦੇ ਮੁਲਾਜ਼ਮ।
ਅਸੀਂ ਜੀ ਤਿੰਨ ਬਵੰਜਾ ਚੱਲ ਕੇ ਆਏ ਤੇ ਜੀ ਬੁਢਲਾਡੇ ਤੋਂ, ਜਾਣਾ ਸੀ ਸੁਨਾਮ ਤੇ ਜੀ। ਅਸੀਂ ਦੋਦੜੇ ਤੋਂ ਜਦੋਂ ਗੜੱਦੀ ਵਾਲੀ ਸੜਕ ਤੇ ਆ ਗਏ, ਇੱਧਰੋਂ ਸੜਕ ਤੋਂ ਸਾਡੇ ਲਵੋਂ ਤਾਂ ਵੈਨ ਲੰਘੀ ਆ ਜੀ, ਗੱਡੀ ਇੱਕ ਕਾਰ ਵਾਲੀ ਆ ਰਹੀ ਤੇ ਕਾਰ ਲਈ ਉਹਨੂੰ ਅਸੀਂ ਪਿੱਛੇ ਸਾਈਡ ਤੇ ਉਹਦੇ ਕੋਲੇ ਅਸੀਂ ਉਹਨੂੰ ਲਾਈਟਾਂ ਮਾਰੀਆਂ ਵੀ ਇੱਥੇ ਕੁ ਰੋਕ ਲੈ, ਸਾਡੀ ਗੱਡੀ ਲੰਘ ਜੂਗੀ। ਸਾਡੀ ਗੱਡੀ ਸਲੋਅ ਤੀ, ਜੇ ਤੇ ਤੇਜ਼ ਹੁੰਦੀ ਤਾਂ ਸਾਡੀ ਗੱਡੀ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਉਹਨੇ ਗੱਡੀ ਸ- ਰੋਕੀ ਨਹੀਂ, ਸਾਡੇ ਕੰਨੀ ਨੂੰ ਕਰਤੀ ਗੱਡੀ। ਮੈਂ ਥੋੜ੍ਹੀ ਇੱਧਰ ਨੂੰ ਦਬਾਈ, ਇੱਧਰ ਪੋਲਾ ਥਾਂ ਹੋਣ ਕਾਰਨ ਗੱਡੀ ਥੱਲੇ ਦਬ ਗਈ ਜੀ, ਇੱਧਰ ਤਾਂ ਟੇਢੀ ਹੋ ਕੇ ਖੜ ਗਈ ਜੀ ਗੱਡੀ।
ਹੋਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ। ਕਾਰ ਵਾਲਾ ਲੈ ਕੇ ਭੱਜ ਗਈ ਕਾਰ।
ਅਸੀਂ ਤਾਂ ਇਹ ਮੰਗ ਕਰਦੇ ਆਂ ਵੀ ਆਹ ਸੜਕ ਦੇ ਲਵੇ ਜਗ੍ਹਾ ਹੀ ਨਹੀਂ ਹੈਗੀ। ਸੜਕ ਦੇ ਲਵੇ ਛਡਾ ਕੇ ਥੋਂ ਇਹਦੇ ਮਿੱਟੀ ਪਾਈ ਜਾਵੇ ਤਾਂ ਵਧੀਆ ਗੱਲ ਹੋਊਗੀ। ਜਦੋਂ ਜਗ੍ਹਾ ਹੁੰਦੀ ਹੈ, ਫਿਰ ਬਗੈਰ ਜਗ੍ਹਾ ਦੇ ਕਾਰਨ ਹੀ ਹਾਦਸਾ ਵਾਪਰਿਆ ਜੀ ਇਹ।
ਮੈਂ ਜਗਸੀਰ ਸਿੰਘ ਦੋਦੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ ਹਾਂ। ਸੋ ਅੱਜ ਸਾਡੇ ਪਿੰਡ ਜਾਣੀ ਕਿ ਦੋਦੜੇ ਤੋਂ ਜਿਹੜੀ ਜਾਣੀ ਕਿ ਚੀਮਿਆਂ ਨੂੰ ਸੜਕ ਜਾਂਦੀ ਆ, ਦੋਦੜੇ ਤੋਂ ਗੜੱਦੀ ਦੇ ਵਿਚਕਾਰ ਜਾਣੀ ਕਿ ਜਿਹੜੀ ਬੱਸ ਆ ਉਹ ਥੱਲੇ ਲਹੀ ਆ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹਾਦਸੇ ਹੋ ਰਹੇ ਹੈਗੇ। ਇਹ ਹਾਦਸਿਆਂ ਦਾ ਕੋਈ ਕਾਰਨ ਆ ਵੀ ਜਿਹੜੀਆਂ ਸੜਕਾਂ ਨੇ ਉਹ ਨਕਾਰਾ ਹੋ ਚੁੱਕੀਆਂ ਨੇ। ਉਹ ਤੁਸੀਂ ਸੁਨਾਮ ਤੋਂ ਬੁਢਲਾਡੇ ਵਾਲਾ ਲਿੰਕ ਰੋਡ ਵੀ ਦੇਖ ਸਕਦੇ ਹੋ, ਸਾਰੀਆਂ ਹੀ ਸੜਕਾਂ ਦੇਖ ਸਕਦੇ ਹੋ ਤੁਸੀਂ, ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਵਿੱਚ। ਤੇ ਮੁੱਖ ਮੰਤਰੀ ਦਾ ਏਰੀਆ ਹੋਵੇ, ਗਵਾਂਢ ਹੋਵੇ ਤੇ ਸੜਕਾਂ ਦਾ ਆਹ ਹਾਲ ਹੋਵੇ। ਜਿਹੜੀਆਂ ਗੱਲਾਂ ਉਹ ਦੂਜੀਆਂ ਸਰਕਾਰਾਂ ਤੇ ਟਿੱਪਣੀਆਂ ਕਰਦਾ ਹੁੰਦਾ ਸੀਗਾ, ਅੱਜ ਉਹਦੇ ਆਪਦੇ ਰਾਜ ਦੇ ਵਿੱਚ ਕੀ ਹਾਲ ਆ? ਇਸ ਕਰਕੇ ਉਹ ਕੱਲੀਆਂ ਗੱਲਾਂ ਹੀ ਦੀ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਅੱਜ ਲੋਕ ਜਾਣੀ ਕਿ ਉਹ ਟੁੱਟੀ ਸੜਕ ਤੁਸੀਂ ਸੁਨਾਮ ਵਾਲੀ ਦੇਖ ਸਕਦੇ ਹੋ, ਜਿਹਦੇ ਕਰਕੇ ਜਾਣੀ ਕਿ ਇਹ ਜਿਹੜਾ ਬੱਸ ਵਾਲਾ ਕਾਰਨ ਉਹਦੇ ਨਾਲ ਵੀ ਜੁੜਦਾਗਾ। ਕਿਉਂ ਜਦੋਂ ਟਾਈਮ ਖਿੱਚਵਾਂ ਹੁੰਦਾ, ਉਹਦੇ ਉੱਤੇ ਅਗਲਾ ਖਿੱਚ ਕੇ ਲਾਉਣੀ ਹੁੰਦੀ ਆ ਬੱਸ ਤੋਂ, ਉਹਦੇ ਉੱਤੇ ਪਹਿਲੇ ਗੇਅਰ 'ਚ ਆਉਂਦੀ ਹੈਗੀ। ਇਸ ਕਰਕੇ ਟਾਈਮ ਹੁੰਦਾ ਨਹੀਂ, ਅੱਡੇ 'ਚ ਵੀ ਲਾਉਣੀ ਹੁੰਦੀ ਹੈ ਟਾਈਮ ਤੇ। ਇਸ ਕਰਕੇ ਸਾਰੀਆਂ ਗੱਲਾਂ ਉਹਦੇ ਨਾਲ ਜੁੜਦੀਆਂ ਨੇ। ਦੂਜਾ ਜਾਣੀ ਕਿ ਹਰ ਸਾਲ ਅਸੀਂ ਜਿਹੜੀ ਮੰਡੀ ਸੈਸ ਦਿੰਨੇ ਆ, ਟੈਕਸ ਦਿੰਨੇ ਆਗੇ ਮਾਰਕੀਟ ਕਮੇਟੀ ਨੂੰ, ਉਹ ਕਰੋੜਾਂ ਅਰਬਾਂ ਰੁਪਏ ਬਣਦੇ ਆ। ਉਹ ਜਾਂਦੇ ਕਿੱਧਰ ਨੂੰ ਆ? ਅਸੀਂ ਤੋਂ ਪੁੱਛਣਾ ਚਾਹੁੰਦੇ ਅੱਗੇ ਉਹ ਕਹਿੰਦੇ ਹੁੰਦੇ ਸੀਗੇ ਵੀ ਇੰਨੇ ਰੁਪਏ ਕਿੱਧਰ ਜਾਂਦੇ ਆ, ਖਜ਼ਾਨਾ ਤਾਂ ਸਾਰਾ ਦਿਨ ਹੀ ਭਰੀ ਜਾਂਦਾ ਰਹਿੰਦਾ। ਫਿਰ ਉਹ ਜਿਹੜਾ ਖਜ਼ਾਨਾ ਸਾਰਾ ਦਿਨ ਹੀ ਭਰੀ ਜਾਂਦਾ ਰਹਿੰਦਾ, ਉਹ ਨਾ ਸੜਕਾਂ ਤੇ ਲਾਇਆ ਜਾ ਰਿਹਾ ਹੈਗਾ। ਰੋਜ਼ ਜਾਣੀ ਕਿ ਜਿਹੜੀਆਂ ਵੱਢ ਖਾਣੀਆਂ ਸੜਕਾਂ ਨੇ ਹਾਦਸਿਆਂ ਨੂੰ ਸੱਦਾ ਦਿੰਦੀਆਂ ਨੇ, ਰੋਜ਼ ਜਾਣੀ ਕਿ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ, ਘਰਾਂ 'ਚ ਸੱਤਰ ਵਿਸਦੇ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪੰਜਾਬ ਦੀ ਸਰਕਾਰ ਤੋਂ ਤੇ ਕੇਂਦਰ ਦੀ ਸਰਕਾਰ ਤੋਂ ਵੀ ਜਿਹੜੀਆਂ ਖਾਸ ਟੁੱਟੀਆਂ ਹੋਈਆਂ ਸੜਕਾਂ ਨੇ ਇਹਨਾਂ ਨੂੰ ਸਮਾਰਿਆ ਜਾਵੇ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਰੋਜ਼ ਜਾਨਾਂ ਖੌਅ ਬਣਦੀਆਂ ਨੇ ਉਹ ਬਚਾਈਆਂ ਜਾ ਸਕਣ।